ਆ ਚੱਕ, 100 ਮੇਰਾ।
ਆ 100 ਮੇਰਾ।
ਆ ਲੈ, 100 ਮੇਰਾ ਵੀ ਆ ਗਿਆ।
लेकिन ये साला कर क्या रहा है यहाँ पे?
ਲੈ ਵੀ ਹੁਣ ਸ਼ਰਤ ਆਪਣੀ ਇਹ ਆ ਵੀ ਆਪਾਂ ਕੱਲੇ ਕੱਲੇ ਨੇ ਇੱਕ ਇੱਕ ਕਰਕੇ ਆਪਣੀ ਘਰ ਵਾਲੀ ਦੇ ਕੋਲੇ ਜਾਣਾ ਆ। ਜਿਹਦੀ ਘਰ ਵਾਲੀ ਨੇ ਸਭ ਤੋਂ ਵਧੀਆ ਤਾਰੀਫ ਕੀਤੀ ਆਪਣੇ ਘਰ ਵਾਲੇ ਦੀ, ਪੈਸੇ ਉਹ ਲੈ ਗਿਆ।
ਠੀਕ ਹੈ, ਕੋਈ ਚੱਕਰ ਨਹੀਂ।
ਕਿਹੜਾ ਜਾਊਗਾ ਫਿਰ ਹੁਣ?
ਬਾਈ ਮੈਂ ਹੀ ਜਾਊਂ, ਮੇਰੀ ਘਰ ਵਾਲੀ ਬਹੁਤ ਪਿਆਰ ਕਰਦੀ ਹੈ, ਮੇਰੀ ਤਾਰੀਫ ਸਭ ਤੋਂ ਵੱਧ ਹੋਣੀ ਹੈ ਬਾਈ, ਮੈਂ ਹੀ ਜਾਊਂਗਾ। ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀ, ਜਿੰਨੀਆਂ ਵੀ ਪਿੱਛੇ ਕੁੜੀਆਂ ਬੈਠੀਆਂ ਨਾ, ਤੁਸੀਂ ਉਹਨਾਂ ਸਾਰਿਆਂ ਨਾਲੋਂ ਜ਼ਿਆਦਾ ਸੋਹਣੇ ਲੱਗੀ ਜਾਂਦੇ ਹੋ।
ਸੱਚੀ?
ਤੁਸੀਂ ਮੇਰੀ ਤਾਰੀਫ ਕਰਨੀ ਹੋਵੇ ਤਾਂ ਤੁਸੀਂ ਮੇਰੀ ਤਾਰੀਫ ਕਿੱਦਾਂ ਕਰੋਗੇ? ਕਿਹੜੇ ਸੋਚਾਂ 'ਚ ਪੈ ਗਏ?
ਮੈਂ ਸੋਚ ਰਹੀ ਹਾਂ, ਤਾਰੀਫ ਕੋਈ ਹੋਏ ਤਾਂ ਮੈਂ ਕਰਾਂ। ਮੇਰੀ ਫਰੈਂਡ ਦੇ ਹਸਬੈਂਡ ਨੂੰ ਦੇਖੋ, ਉਹਨਾਂ ਨੂੰ ਕਿਵੇਂ ਸ਼ਾਪਿੰਗ ਤੇ ਲੈ ਕੇ ਜਾਂਦੇ ਹੈ, ਕਿ ਮੂਵੀਜ਼ ਲਈ ਜਾਂਦੇ ਹੈ, ਡਿਨਰਸ ਲਈ ਜਾਂਦੇ ਹੈ, ਆਊਟਿੰਗਸ ਲਈ ਜਾਂਦੇ ਹੈ। ਤੇ ਤੁਹਾਡੇ ਕੋਲ ਤਾਂ ਮੇਰੇ ਵਾਸਤੇ ਟਾਈਮ ਹੀ ਹੈ ਨਹੀਂ। ਤੁਸੀਂ ਲੱਕੀ ਹੋ ਜੋ ਮੈਂ ਤੁਹਾਨੂੰ ਮਿਲੀ ਹਾਂ, ਮੇਰੇ ਵਰਗੀ ਸੋਹਣੀ ਮਿਲੀ ਤੁਹਾਨੂੰ।
ਮੈਂ ਕਰਾਇਆ ਬੇਇੱਜ਼ਤੀ। ਲੈ ਵੀ ਮੈਂ ਜਾਵਾਂ ਫਿਰ?
ਨਾ ਨਾ ਬਾਈ, ਮੈਂ ਜਾਂਦਾ ਹੁਣ, ਦੇਖ ਲਓ ਯਾਰ। ਆ ਲਓ।
Thank you so much.
ਠੀਕ ਹੋ? ਇਹ ਪਾਰਟੀ 'ਚ ਸੋਹਣੇ ਬੜੇ ਲੱਗ ਰਹੇ ਤੁਸੀਂ, ਹੋਰਾਂ ਨੂੰ ਦੇਖ ਲਓ।
ਸੱਚੀ?
ਸੱਚੀ।
Thank you so much.
ਯਾਰ, ਮੇਰੀ ਗੱਲ ਸੁਣੋ।
ਹਾਂਜੀ।
ਜੇ ਤੁਹਾਨੂੰ ਮੇਰੀ ਤਾਰੀਫ 'ਚ ਕੁਝ ਕਹਿਣਾ ਪਵੇ, ਕੀ ਕਹੋਗੇ?
ਤੁਹਾਡੀ ਤਾਰੀਫ?
ਹਾਂਜੀ।
ਤੁਸੀਂ ਤਾਰੀਫ ਦੇ ਲਾਇਕ ਵੀ ਹੋ। ਹੈਲੋ। 10-10 ਵਾਰ ਮੈਨੂੰ ਤੁਹਾਨੂੰ ਚੀਜ਼ਾਂ ਕਹਿਣੀਆਂ ਪੈਂਦੀਆਂ, ਤੁਹਾਨੂੰ ਕੋਈ ਲਿਸਟ ਯਾਦ ਨਹੀਂ ਰਹਿੰਦੀ ਸਬਜ਼ੀਆਂ ਦੀ। ਮੇਰੀ ਫਰੈਂਡ ਉੱਥੇ ਦੇਖੀ, ਉਹਦਾ ਹਸਬੈਂਡ ਨਾਲ ਬੈਠਾ ਹੈ। ਉਹ ਇੱਕ ਕੰਮ ਕਹਿੰਦੀ ਹੈ, ਉਹ 100 ਕੰਮ ਕਰਦਾ ਹੈ। ਇੰਨੀ ਜਲਦੀ ਜਲਦੀ ਉਹਨੂੰ ਸਾਰਾ ਕੁਝ ਯਾਦ ਰਹਿੰਦਾ ਹੈ। ਤੇ ਤੁਹਾਨੂੰ? ਤੁਸੀਂ ਤਾਂ ਲੱਕੀ ਹੋ ਕਿ ਤੁਹਾਨੂੰ ਮੇਰੇ ਵਰਗੀ ਵਹੁਟੀ ਮਿਲੀ ਆ। ਤੁਸੀਂ ਤਾਂ ਰੱਬ ਦਾ ਸ਼ੁਕਰ ਮਨਾਓ।
ਪੈਸੇ ਰੈਡੀ ਰੱਖਿਓ। ਤੇ ਯਾਰ, ਆਹ ਸੂਟ ਦੇ ਵਿੱਚ ਇੰਨੇ ਜ਼ਿਆਦਾ ਸੋਹਣੇ ਲੱਗਦੇ ਹੋ, ਚੌਦ੍ਹਵੀਂ ਦਾ ਚੰਨ ਹੀ ਲੱਗਦੇ ਹੋ। ਮੇਰਾ ਤਾਂ ਜੀ ਕਰਦਾ ਮੈਂ ਤੁਹਾਡੇ ਨਾਲ ਦੁਬਾਰਾ ਵਿਆਹ ਕਰਾ ਲਾਂ।
ਇਹ ਕੀ ਹੈ?
ਜੇ ਤੁਸੀਂ ਮੇਰੀ ਤਾਰੀਫ ਕਰਨੀ ਹੋਵੇ ਤਾਂ ਤੁਸੀਂ ਕਿੱਦਾਂ ਕਰੋਗੇ? ਸਭ ਤੋਂ ਪਹਿਲਾਂ ਤੁਹਾਡੇ ਮਨ 'ਚ ਕੀ ਆਊਗਾ?
ਮਨ 'ਚ ਤੁਹਾਡੇ ਲਈ ਕੁਝ ਚੱਜਦਾ ਹੋਊਗਾ ਤਾਂ ਤਾਂ ਹੀ ਆਊਗਾ, ਕੁਝ ਹੈ ਹੀ ਨਹੀਂ। ਟਾਵਲ ਤੁਸੀਂ ਨਹਾ ਕੇ ਬੈੱਡ ਤੇ ਸੁੱਟ ਦਿੰਦੇ ਆ, ਘਰ ਦੇ ਕੰਮ ਤੁਹਾਨੂੰ ਆਉਂਦੇ ਕੋਈ ਨਹੀਂ। ਚੰਗਾ ਤਾਂ ਮੇਰੀ ਸਹੇਲੀ ਦਾ ਘਰ ਵਾਲਾ ਆ ਜਿਹੜਾ ਤੁਹਾਡੇ ਨਾਲ ਬੈਠਾ ਸੀਗਾ, ਹਰ ਗੱਲ ਮੰਨਦਾ, ਪਿੱਛੇ ਪਿੱਛੇ ਤੋਂ ਤੁਰਿਆ ਫਿਰਦਾ। ਤੁਸੀਂ ਤਾਂ ਰੱਬ ਦਾ ਸ਼ੁਕਰ ਕਰੋ ਕਿ ਮੇਰੇ ਵਰਗੀ ਸਿੱਧੀ ਸਾਦੀ ਤੁਹਾਨੂੰ ਮਿਲ ਗਈ। ਜੇ ਤੁਹਾਨੂੰ ਮਿਲੀ ਹੁੰਦੀ ਨਾ ਤੇਜ਼ ਤਰਾਰ ਜਿਹੀ, ਤਾਂ ਤੁਹਾਨੂੰ ਸਿੱਧਾ ਕਰਕੇ ਰੱਖਦੀ, ਲੋਟ ਕਰ ਦਿੰਦੀ 2 ਦਿਨਾਂ 'ਚ ਤੁਹਾਨੂੰ।
ਜੇ ਆਹ ਸਿੱਧੀ ਸਾਦੀ ਆ ਤਾਂ ਤੇਜ਼ ਤਰਾਰ ਕਿੱਦਾਂ ਦੀ ਹੋਊਗੀ?
ਸੁਣਨੀ ਆ ਤਾਰੀਫ ਇਹਨਾਂ ਨੇ।
ਉਹ ਯਾਰ, ਆਹ ਘਰ ਵਾਲੀਆਂ ਨਹੀਂ ਆਪਣੇ ਘਰ ਵਾਲੇ ਘਰਵਾਲੇ ਦੀ ਤਾਰੀਫ ਕਰਦੀਆਂ। ਐਂ ਕਰੋ, ਆਪਦੇ ਆਪਦੇ ਪੈਸੇ ਚੱਕੋ।
ਬਾਈ, ਦੂਜੇ ਦੇ ਥਾਲੇ 'ਚ ਲੱਡੂ ਵੱਡਾ ਲੱਗਦਾ ਹੁੰਦਾ, ਸਾਰੀ ਇੱਕੋ ਵਰਗੀਆਂ ਹੀ ਐ।